ਰਾਜੀ ਇਨਸੀਡੈਂਟ ਹੋਇਆ ਕਿਹਾ ਇੰਕਾਉਂਟਰ ਹੋਇਆ ਹੈ ਕਿਹਦਾ ਤੋਂ ਖੁਦ ਹੀ ਸਾਢੇ ਕੋਲ ਤੁਹਾਨੂੰ ਪਤਾ ਇਹ ਕਲਨੌਰ ਦੇ ਵਿੱਚ 369 ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ 92 ਨੰਬਰ ਐਫਆਈਆਰ ਐਕਸਟਰੈਕਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀ ਉਹਦੇ ਵਿੱਚ ਇੱਕ ਅਕਿਊਸਟ ਪਹਿਲਾਂ ਅਸੀਂ ਜਿਹੜਾ ਹੈਗਾ ਫੜ ਲਿਆ ਸੀ ਉਹ ਵੀ ਜੋ ਦਾ ਛੋਟੇ ਪੁੱਤ ਦਾ ਬਹਿਨ ਵਾਲਾ ਸੀ ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ ਨਹੀਂ ਕਲਾਨੋ ਚੈੱਕਰ ਫਾਈਲਿੰਗ ਕੀਤੀ ਸੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਡਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਹਨਾਂ ਨੂੰ ਟਰੈਕ ਵੀ ਕਰੇ ਸੀ ਬੜੇ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਕੁਆਇਰੀ ਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨੇ ਆਣਾ ਹੈ ਤੋਂ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕਾਬੰਦੀ ਸੀ ਕਿ ਇੱਥੇ ਇਹਨੇ ਆਣ ਕੇ ਪੁਲਿਸ ਕਾਰਟੀ ਪਛਾੜੀ ਜਿੱਤੀ ਕਿੰਨੇ ਪਰ ਦੇ ਦੇਖੋ ਇਹਦੇ ਚ ਬਾਕੀ ਸਾਰੀ ਸਟੇਸੀ ਐਸਟੇਨ ਕਰੇਗੀ ਐਜ਼ ਆਫ ਨਾਉ ਜਿਹੜਾ ਹੈਗਾ ਜਿਹੜਾ ਮੇਨ ਵੌਂਟਡ ਸੀ 92 ਨੰਬਰ ਦਾ ਜਿਹੜਾ ਹੈਗਾ ਕਲਾ ਨਾਲ ਇਹਦਾ ਨਾਮ ਵੀ ਮਸੀ ਹੈ ਆ ਵਿਲੇਜ ਅਟਾਰੀ ਹੈ ਕੋਮਨਕਲਾ ਦਾ ਰਹਿਣ ਵਾਲਾ ਐਂਡ ਇਹਦੇ ਤੋਂ ਇੱਕ ਵੈਪਨ ਵੀ ਫਾਮਤ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਇਸ ਤੋਂ ਫਾਮਤ ਹੋ ਗਈ मगर ये ऐसी प्रशिक्षित कर है है। की? तो थी, थी, थी रहे हैं कि ये ऐसा कि तो देखो वो सारी चीजें ऐसी देख रहे हैं वे ऐसा अपना उधर आ उधर सदा यहाँ सी क्योंकि initially exchange ਲਿਸਟ ਪਾਰਟੀ ਦੇ ਫਾਇਰ ਕਿਤਾ ਸੀ ਉਹ ਸਰ ਅਬੀ ਐਜ਼ ਆਫ ਨਾਓ ਅਸੀਂ ਸਾਰੀ ਚੀਜ਼ਾਂ ਅਸੀਂ ਡਾਕਟਰ ਜਿਹੜਾ ਹੈਗਾ ਉਹ ਅਟੈਂਡ ਕਰਦੇ ਨੇ ਦੇਖੋ ਉਹ ਸਾਰੀ ਚੀਜ਼ਾਂ ਜਿਹਦੀ ਇਨਵੈਸਟੀਗੇਸ਼ਨ ਦੱਸੋ ਫਾਇਰ ਕਿਹਨੇ ਕੀਤਾ ਹੈ ਨਹੀਂ ਇਹ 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 ਦੇ ਵੱਲੋਂ ਜਿਹੜਾ ਇਹ ਫਾਇਰ ਕੀਤਾ ਗਿਆ ਸੀ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਬੱਜਿਆ ਸੀ ਤੋ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ ਜਿਸ ਕਰਕੇ ਪੁਲਿਸ ਦਾ ਬਚਾਉ। ਮੇਨ ਸਰ ਇਹ ਉਹਦੇ ਚ ਹੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਊ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਚੀਜ਼ ਨੂੰ ਕਹਣਾ ਐਜ਼ ਆਫ ਨਾਊ ਅਸੀਂ ਬੰਦੇ ਨੂੰ ਡਸਟ ਚ ਪੜਿਆ ਹੀ ਹੈਗਾ। ਇਹਨੂੰ ਅਜੀ ਮੈਡੀਕਲ ਅਸਿਸਟੈਂਸ ਲਈ ਭੇਜਿਆ ਜਾਏਗਾ। ਬਾਕੀ ਚੀਜ਼ ਅਸੀਂ ਦੀ ਪੁੱਛਕਿਛ ਕਰਕੇ ਫਿਰ ਅਜੀ ਰੋਪੰਧਾ ਇਨਵੈਸਟ ਪੁਲਿਸ ਨੇ ਬੰਦੇ ਲੇਗ ਸ਼ਾਟ ਹੋਇਆ ਤੇ ਲੱਖ ਸ਼ੋਟ ਗੋਲੀ ਜ ਤਛੀ ਕਰਨਾ ਕੋਸ਼ਿਸ਼ ਕਰਿਆ ਮੈਂ ਜਦੋਂ ਬੜਾ ਬੜਾ ਸਿੰਪਲ ਹੈ ਜੀ ਪੁਲਿਸ ਸੈਲਫ ডিফੈਂਸ ਫਾਇਰ ਕਰਦੀ ਹੈ ਜੀ ਸੈਲਫ ডিফੈਂਸੇ ਵੀ ਬੜਾ ਇਹਦੇ ਚ ਹੈ ਕਿ ਉਹਨਾਂ ਨੂੰ ਮਿਨੀਮਮ ਜਿਹੜਾ ਹੈਗਾ ਜਿਹੜਾ ਹੈਗਾ ਸੇਫਟੀ ਸਾਰੀ ਸੇਫਟੀ ਨੂੰ ਧਿਆਨ ਚ ਰੱਖ ਕੇ ਫਾਇਰ ਕਰਨਾ ਹੁੰਦਾ ਹੈ ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਮੈਸਾ ਕਰਦੇ ਹੈਗੇ ਅਸੀਂ ਇਹਦੇ ਚ ਬੜਾ ਹੀ ਪ੍ਰਕ੍ਰਸ਼ਨ ਵਰਦੇ ਹੈਗੇ